ਕਦੋਂ ਦੀ ਘਟਨਾ ਤੇ ਕੀ ਕਾਰਨ ਬਣਿਆ?
ਮੇਰਾ ਨਾਮ ਨਤਿੰਦਰ ਕੁਮਾਰ ਹੈ, ਨਤਿੰਦਰ ਮਖੀਜਾ, ਫਿਰੋਜ਼ਪੁਰ ਆਜ਼ਾਦ ਨਗਰ ਦਾ ਮੈਂ ਰਹਿਣ ਵਾਲਾ। ਤੇ ਮੇਰੀ 2 ਸਾਲ ਤੋਂ ਸਾਂਝੀ ਗਲੀ ਦੇ ਵਿੱਚ ਗੱਡੀ ਖੜ੍ਹਦੀ ਹੈ। ਤੇ ਅਸੀਂ ਉੱਥੇ ਜਿਹੜੀ ਜਗ੍ਹਾ ਲਈ, ਉਹ ਸਾਹਮਣੇ ਵਾਲਿਆਂ ਲੋਕ ਦੇ ਗੁਰਪ੍ਰੀਤਮ ਸਿੰਘ ਕੋਲ ਲਈ, ਜਿਹੜਾ ਸਾਡੇ ਸਾਹਮਣੇ ਰਹਿੰਦਾ ਹੈ। ਅਸੀਂ ਉਹਦੇ ਕੋਲ ਜਗ੍ਹਾ ਲੈ ਕੇ ਇੱਕ ਸ਼ਾਨਦਾਰ ਦਫ਼ਤਰ ਬਣਾਇਆ। ਬਸ ਉਹ ਜੈਲਸੀ ਕਰਦਾ ਰਹਿੰਦਾ ਸਾਰੀ ਦਿਹਾੜੀ, ਸਾਰਾ ਪਰਿਵਾਰ ਹੀ। ਤੇ 2 ਸਾਲ ਲਗਭਗ ਸਾਨੂੰ ਗੱਡੀ ਉੱਥੇ ਖਿਲਾਰਦੇ ਨੂੰ ਹੋ ਗਏ ਨੇ। ਤੇ 2 ਦਿਨ ਪਹਿਲਾਂ ਇਹਨਾਂ ਮੈਨੂੰ ਫੋਨ ਕੀਤਾ ਵੀ ਮੇਰਾ ਟਰੈਕਟਰ ਆਉਣਾ ਤੇ ਤੂੰ ਗੱਡੀ ਪਾਸੇ ਕਰ ਲੈ। ਰਾਤ ਦੇ 8:15 ਵਜੇ ਤਕਰੀਬਨ ਇਹਨਾਂ ਦਾ ਫੋਨ ਆਇਆ। ਮੈਂ 8:15 ਵਜੇ ਇਹਨਾਂ ਦੇ ਕੋਲ ਚਲਾ ਗਿਆ। ਮੈਂ ਇਹਨਾਂ ਨੂੰ ਕਹਿ ਦਿੱਤਾ ਕਿ ਮੈਂ ਕਿਹਾ ਵੀ ਮੈਂ ਬੈਲ ਦਿੱਤੀ ਵੀ ਤੁਹਾਡਾ ਟਰੈਕਟਰ ਕਦੋਂ ਕੁ ਆਉਣਾ ਹੈ, ਜੇ ਆਉਣਾ ਤਾਂ ਦੱਸੋ। ਇਹਨਾਂ ਦੀ ਨੂੰਹ ਨਿਕਲੀ ਬਾਹਰ, ਉਹ ਕਹਿੰਦੀ ਮੈਂ ਪੁੱਛ ਕੇ ਦੱਸਦੀ। ਉਹਨੇ ਕਹਿੰਦੀ ਜੀ ਨਹੀਂ ਆਉਣਾ ਅੰਕਲ ਜੀ ਸਾਡਾ ਟਰੈਕਟਰ ਅੱਜ। ਸਵੇਰ ਮੈਂ ਫਿਰ 8 ਵਜੇ ਕੱਲ੍ਹ ਦੇਖਣ ਲਈ ਘੱਲਿਆ ਮੈਂ ਕਿ ਕਿਸੇ ਨੂੰ, ਮੈਂ ਆਪ ਵੀ ਆਇਆ ਕਿ ਜੇ ਇਹਨਾਂ ਦਾ ਟਰੈਕਟਰ ਕਿਤੇ ਜੇ ਲੰਘਣਾ ਹੈ ਤਾਂ, ਜੇ ਨਹੀਂ ਲੰਘਦਾ ਤਾਂ ਮੈਂ ਲੰਘਾ ਦਿਆਂਗਾ। ਪਹਿਲੀ ਗੱਲ ਤਾਂ ਖੁੱਲ੍ਹੀ ਗਲੀ ਹੈ, ਗੱਡੀਆਂ ਉੱਥੋਂ ਕ੍ਰੋਸ ਕਰਕੇ ਇੱਕ ਦੂਜੇ ਨੂੰ ਜਾਂਦੀਆਂ ਨੇ। ਤੇ ਇਸ ਬੰਦੇ ਨੇ ਕੱਲ੍ਹ ਜਿੱਦ ਹੀ ਫੜ ਲਈ ਵੀ ਮੈਂ ਇੱਥੇ ਤੁਹਾਨੂੰ ਗੱਡੀ ਨਹੀਂ ਖਿਲਾਰਨ ਦੇਣੀ। ਹਾਲਾਂਕਿ ਗੱਡੀ ਮੈਂ ਆਪਣੇ ਸ਼ਟਰ ਤੇ ਖਿਲਾਰਨਾ, ਖੁੱਲ੍ਹਾ ਰਸਤਾ ਲੰਘਣ ਆਉਣ ਜਾਣ ਨੂੰ। ਤੇ ਪਹਿਲੋਂ ਇਹਦਾ ਗੁਰਪ੍ਰੀਤਮ ਸਿੰਘ ਆਇਆ ਮੇਰੇ ਕੋਲ, ਮੈਨੂੰ ਕਹਿੰਦਾ ਵੀ ਤੁਸੀਂ ਗੱਡੀ ਅੱਗੇ ਲਾ ਲਓ ਕਿਸੇ ਦੇ ਬੂਹੇ ਅੱਗੇ। ਮੈਂ ਜੀ ਮੈਂ ਆਪਣਾ ਬੂਹਾ ਛੱਡ ਕੇ ਕਿਸੇ ਦੇ ਬੂਹੇ ਅੱਗੇ ਕਿਉਂ ਲਾਵਾਂ? ਤੇ ਜੇ ਤੁਹਾਨੂੰ ਕੋਈ ਦਿੱਕਤ ਹੈ ਨਾ ਤੇ ਆਪਾਂ ਸਵੇਰੇ ਜਿਹਦੇ ਬੂਹੇ ਅੱਗੇ ਗੱਡੀ ਲਾਣੀ, ਆਪਾਂ ਸਵੇਰੇ ਉਹਨੂੰ ਫੋਨ ਕਰਕੇ ਪੁੱਛ ਲਾਂਗੇ, ਇਜਾਜ਼ਤ ਲੈ ਲਾਂਗੇ। ਜੋ ਕਹਿ ਦੇਗਾ ਵੀ ਗੱਡੀ ਇੱਥੇ ਖਿਲਾਰ ਲਿਆ ਕਰੋ ਤੇ ਆਪਾਂ ਉੱਥੇ ਖਿਲਾਰ ਦਿਆ ਕਰਾਂਗੇ। ਬਾਕੀ ਇਹ ਜਦੋਂ ਅੱਧੀ ਰਾਤ ਨੂੰ ਤੁਸੀਂ ਫੋਨ ਕਰੋ ਮੈਨੂੰ, ਮੈਂ ਅੱਧੀ ਰਾਤ ਵੇਲੇ ਵੀ ਤੁਹਾਡੇ ਕੋਲ ਆ ਜਾਵਾਂਗਾ ਜੇ ਕੋਈ ਤੁਹਾਨੂੰ ਕੋਈ ਦਿੱਕਤ ਆਵੇਗੀ ਤਾਂ। ਪਰ ਇਹ ਬਜਿੱਦ ਹੋ ਗਿਆ। ਓਨੇ ਚ ਉਹਨਾਂ ਦਾ ਲੜਕਾ ਹਰਮਨ, ਉਹ ਆ ਗਿਆ, ਕਹਿੰਦਾ ਜੀ ਅੰਕਲ ਜੀ ਮੈਂ ਤਾਂ ਗੱਡੀ ਇੱਥੇ ਲਾਣ ਨਹੀਂ ਦੇਣੀ। ਮੈਂ ਕਿਹਾ ਤੂੰ ਜਿੱਦ ਨਾ ਕਰ, ਨਹੀਂ ਤੁਸੀਂ ਅੰਦਰ ਲਾਓ। ਮੈਂ ਅੰਦਰ ਸਮਾਨ ਪਿਆ, ਅੰਦਰ ਗੱਡੀ ਨਹੀਂ ਲੱਗਦੀ। ਇਹ ਕਰਕੇ ਤੂੰ ਤੂੰ ਮੈਂ ਮੈਂ ਕਰਨ ਲੱਗ ਪਏ ਨੇ। ਇਹਨੇ ਮੈਨੂੰ ਧੱਕਾ ਮਾਰਿਆ, ਮੇਰੇ ਬੇਟੇ ਨੇ ਮੈਨੂੰ ਛੁਡਾਇਆ। ਉੱਥੇ ਲੋਕ ਇਕੱਠੇ ਹੋ ਗਏ, ਕਿਉਂਕਿ ਇਹਨਾਂ ਦਾ ਪੂਰੀ ਪ੍ਰੀ ਪਲੈਨਿੰਗ ਸੀ ਇਹਨਾਂ ਦੀ। ਇਹਨਾਂ ਦੇ ਪੰਜ ਸੱਤ ਬੰਦੇ ਜਿਹੜੇ ਸੀ ਨੇੜੇ ਬਿਠਾਏ ਹੋਏ ਸੀ ਕਿਤੇ। ਤੇ ਇਹ ਤਿੰਨ ਜਣੇ ਤਾਂ ਮੌਕੇ ਤੇ ਸੀ, ਗੁਰਪ੍ਰੀਤਮ ਸਿੰਘ, ਮਲਕੀਤ ਸਿੰਘ ਸਨ of Shera, ਅੱਕੂ ਵਾਲੇ ਪਿੰਡ ਦਾ, ਤੇ ਹਰਮਨ ਸਿੰਘ ਪੁੱਤਰ ਗੁਰਪ੍ਰੀਤਮ ਸਿੰਘ।
ਇਹਨਾਂ ਮੈਨੂੰ ਧੱਕੇ ਮਾਰਨ, ਚਲੋ ਲੋਕਾਂ ਨੇ ਛੁਡਾਇਆ। ਛੁਡਾ ਕੇ ਤੇ ਜਿਹੜੇ ਜਦੋਂ ਮੈਂ ਅਸੀਂ ਗਲੀ ਤੋਂ ਆਪਣੇ ਘਰ ਨੂੰ ਵਾਪਸ ਜਾ ਰਿਹਾ ਸੀ, ਇਹਨਾਂ ਜਿਹੜੇ ਪੰਜ ਸੱਤ ਬੰਦੇ ਜਿਹੜੇ ਬੁਲਾਏ ਸੀ, ਉਹ ਆ ਕੇ ਤੇ ਮੈਨੂੰ ਡਾਂਗ ਸੋਟਿਆਂ ਨਾਲ ਮਾਰਨ ਲੱਗ ਪਏ। ਲੋਕਾਂ ਨੇ ਮੈਨੂੰ ਉੱਥੋਂ ਛੁਡਾਇਆ ਤੇ ਛੁਡਾ ਕੇ ਤੇ ਬੇਟਾ ਮੇਰਾ ਗੱਡੀ ਲੈਣ ਚਲਾ ਗਿਆ ਘਰੋਂ, ਘਰੇ ਗੱਡੀ ਇੱਕ ਹੋਰ ਖੜ੍ਹੀ ਸੀ, ਇਹ ਗੱਡੀ ਨੂੰ ਭੰਨਣ ਲੱਗ ਪਏ। ਜਿਹੜੀ ਮੇਰੀ ਉੱਥੇ ਫੋਰਚੂਨਰ ਗੱਡੀ ਖੜ੍ਹੀ ਸੀ, ਉਹਨੂੰ ਇਹਨਾਂ ਨੇ ਭੰਨ ਦਿੱਤਾ। ਬੇਟੇ ਨੇ ਕਿਹਾ ਮੈਂ ਜਦ ਦੂਜੀ ਗੱਡੀ ਲੈ ਕੇ ਤੇ ਤੁਹਾਨੂੰ ਪੱਟੀ ਕਰਾ ਲੈਣਾ, ਤੁਹਾਡੇ ਸੱਟ ਲੱਗੀ। ਅਜੇ ਅਸੀਂ ਘਰੇ ਜਾ ਹੀ ਰਹੇ ਸੀ ਤੇ ਬੇਟਾ ਭੱਜ ਕੇ ਚਾਬੀ ਲੈਣ ਚਲਾ ਗਿਆ, ਗੱਡੀ ਕੱਢਣ ਚਲਾ ਗਿਆ, ਜਿਹੜੀ ਸਾਡੀ ਗਲੀ ਦੇ ਵਿੱਚ ਘਰ ਦੇ ਨੇੜੇ ਖੜ੍ਹੀ ਹੁੰਦੀ ਹੈ। ਤੇ ਇਹ ਪਿੱਛੋਂ ਫਿਰ ਕਾਪੇ ਤੇ ਕਿਰਪਾਨਾਂ ਤੇ ਪਿਸਟਲ ਲੈ ਕੇ ਆ ਗਏ ਨੇ, ਰਾਡਾਂ ਲੈ ਕੇ ਆ ਗਏ ਨੇ। ਇਹਨਾਂ ਨੇ ਮੈਨੂੰ ਮਤਲਬ ਉੱਥੇ ਇਹਨਾਂ ਨੇ ਮੈਨੂੰ ਸੱਟਾਂ ਮਾਰਨੀਆਂ ਸ਼ੁਰੂ ਕਰਤੀਆਂ। ਕਾਪਾ ਮੇਰੇ ਸਿਰ ਦੇ ਵਿੱਚ ਮਾਰਿਆ ਤੇ ਇੱਕ ਲੱਤ ਤੇ ਵੱਜੀ, ਇੱਕ ਛਾਤੀ ਤੇ ਵੱਜਾ। ਕਾਪਾ ਇੱਕ ਲੱਤ ਤੇ ਵੱਜਾ, ਸਿਰ ਤੇ ਵੱਜਾ, ਇੱਕ ਛਾਤੀ ਤੇ ਇਹਨਾਂ ਨੇ ਰਾਡ ਮਾਰੀ। ਮੈਂ ਉੱਥੇ ਡਿੱਗ ਪਿਆ। ਲੋਕਾਂ ਨੇ ਮੈਨੂੰ ਬਚਾਇਆ, ਇਹ ਲੋਕਾਂ ਦੇ ਵੀ ਗਲ ਪੈਂਦੇ ਸੀ। ਫਿਰ ਮੇਰੇ ਘਰ ਦੇ ਉੱਥੇ ਆ ਗਏ ਤੇ ਉਹ ਮੇਰੇ ਘਰ ਦੇ ਮੈਨੂੰ ਖਿੱਚ ਖੁੱਚ ਕੇ ਲੈ ਕੇ ਗਏ ਨੇ। ਇਹਨਾਂ ਜਾਨੋਂ ਮਾਰਨ ਦੀ ਨੀਅਤ ਨਾਲ ਮੈਨੂੰ ਮਾਰਿਆ। ਇਹਨਾਂ ਨੇ 2-3 ਮਹੀਨੇ ਪਹਿਲਾਂ ਵੀ ਇਹਨੇ ਮੈਨੂੰ ਧਮਕੀ ਦਿੱਤੀ ਸੀ, ਮੈਂ ਤੈਨੂੰ ਗੋਲੀ ਮਾਰ ਦਿਆਂਗਾ। ਉਹ ਸਿਟੀ ਥਾਣੇ ਦੇ ਵਿੱਚ ਮੈਂ ਰਪਟ ਦਰਜ ਕਰਾਈ ਸੀ, ਉਹ ਰਪਟ ਅਜੇ ਵੀ ਦਰਜ ਹੈ ਸਿਟੀ ਥਾਣੇ ਦੇ ਵਿੱਚ, ਪਰ ਕਾਰਵਾਈ ਪੁਲਿਸ ਨੇ ਉਹਦੇ ਤੇ ਕੋਈ ਨਹੀਂ ਕੀਤੀ। ਜੇ ਉਹ ਪੁਲਿਸ ਉਦੋਂ ਕਾਰਵਾਈ ਕਰਦੀ, ਇਹਨਾਂ ਦੇ ਐਡੇ ਹੌਸਲੇ ਨਹੀਂ ਵਧਣੇ ਸੀ।
ਕਿੰਨੇ ਕੁ ਜਣੇ ਹੈਗੇ ਸੀ?
ਇਹ 8-10 ਜਣੇ ਸੀ ਜੀ। ਤੇ ਜਦੋਂ ਫਿਰ ਮੈਨੂੰ ਮੇਰੇ ਬੱਚੇ ਹਸਪੀਟਲ, ਸਿਵਲ ਹਸਪੀਟਲ ਲੈ ਕੇ ਗਏ ਤੇ ਸਾਨੂੰ ਕਿਸੇ ਨੇ ਜਾਣਕਾਰੀ ਦਿੱਤੀ ਵੀ ਉੱਥੇ ਬੰਦੇ ਵਾਹਵਾ ਖੜ੍ਹੇ ਨੇ। ਤੇ ਜਦੋਂ ਦੇਖਿਆ ਤੇ ਚਾਰ ਪੰਜ ਗੱਡੀਆਂ ਇਹਨਾਂ ਕੋਲ ਸੀ, ਇਹ 25-30 ਜਿਹੜੇ ਹੈਗੇ ਸੀ, ਜਿਹੜੇ ਉੱਥੇ ਹਸਪੀਟਲ ਪਹਿਲੋਂ ਖੜ੍ਹੇ ਸੀ ਵੀ ਇਹਨੂੰ ਅੱਜ ਮਾਰ ਹੀ ਦੇਣਾ। ਅਸੀਂ ਉੱਥੋਂ ਹੌਲੀ ਜਿਹੀ ਨਿਕਲੇ, ਨਿਕਲ ਕੇ ਤੇ ਅਸੀਂ ਮਮਦੋਟ ਆ ਗਏ, ਕਿਉਂਕਿ ਇੱਥੇ ਸਾਡੇ ਰਿਸ਼ਤੇਦਾਰ ਰਹੇ। ਤੇ ਇੱਥੇ ਆ ਕੇ ਹੁਣ ਮੇਰਾ ਇਲਾਜ ਚੱਲਦਾ ਪਿਆ।
ਫਿਰੋਜ਼ਪੁਰ ਦੇ ਹੁਣ ਕੀ ਹਾਲਾਤ ਨੇ ਇਸ ਵੇਲੇ?
ਫਿਰੋਜ਼ਪੁਰ ਦੇ ਦੇਖ ਲਓ ਤੁਸੀਂ, ਸ਼ਰੇਆਮ ਗੁੰਡਾਗਰਦੀ ਹੈ। ਸਾਡੇ ਮਹੱਲੇ ਦੇ ਵਿੱਚ ਕਦੀ ਕੋਈ ਕਿਸੇ ਨੂੰ ਤੂੰ ਕਰਕੇ ਨਹੀਂ ਬੋਲਦਾ। ਇਹ ਬਾਹਰੋਂ ਬੰਦੇ ਲਿਆ ਕੇ ਤੇ ਇਹਨਾਂ ਨੇ ਮੈਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਸ਼ਰੇਆਮ ਹਥਿਆਰ ਲੈ ਕੇ ਤੁਰੇ ਫਿਰੇ ਨੇ। ਫਿਰ ਇਹਨਾਂ ਨੇ ਸਾਰੀ ਗੱਡੀ ਮੇਰੀ ਭੰਨੀ ਹੈ, ਸਾਰੀ ਗੱਡੀ ਭੰਨਤੀ ਇਹਨਾਂ ਨੇ। ਤੇ ਪੁਲਿਸ ਨੇ ਇੱਕ ਗੱਡੀ ਨੂੰ ਅੱਗ ਲਾਉਣ ਲੱਗੇ ਸੀ। ਇਹਦੀ ਕੁੜੀ ਜਿਹੜੀ ਹੈ ਨਵਦੀਪ ਕੌਰ, ਉਹ ਕਹਿੰਦੀ ਆਪਣਾ ਸਾਰੇ ਆਪਣੇ ਪਿਓ ਨੂੰ ਤੇ ਆਪਦੇ ਭਰਾ ਨੂੰ ਕਹਿੰਦੀ, ਗੱਡੀ ਨੂੰ ਅੱਗ ਲਾ ਦਿਓ। ਤੇ ਉਹ ਤਾਂ ਅਸੀਂ ਪੁਲਿਸ ਨੂੰ ਕਿਤੇ ਫੋਨ ਕੀਤਾ ਸੀ ਤੇ ਉਹ ਪੁਲਿਸ ਆ ਗਈ ਤੇ ਉਹ ਗੱਡੀ ਸਾਡੀ ਉੱਥੋਂ ਕੱਢ ਕੇ ਲੈ ਕੇ ਗਏ ਨੇ, ਨਹੀਂ ਤਾਂ ਨਾ ਗੱਡੀ ਨੂੰ ਹੀ ਅੱਗ ਲਾ ਦੇਣੀ ਸੀ।
ਫਿਰੋਜ਼ਪੁਰ ਦੇ ਵਿੱਚ ਇਸ ਵੇਲੇ ਲਾਅ ਐਂਡ ਆਰਡਰ ਦਿਖਾਈ ਦੇ ਰਿਹਾ, ਜਿਸ ਤਰ੍ਹਾਂ ਦੀ ਕੱਲ੍ਹ ਤੁਹਾਡੇ ਨਾਲ ਵਾਪਰੀ?
ਦੇਖੋ, ਮੈਂ ਤਾਂ ਇਹ ਆ ਵੀ ਸਾਡਾ ਜਿਹੜਾ ਜ਼ਿਲ੍ਹੇ ਦਾ ਪੰਜਾਬ ਪੁਲਿਸ ਦਾ ਕਪਤਾਨ ਹੈ, ਬਹੁਤ ਹੀ ਇਮਾਨਦਾਰ ਤੇ ਨੇਕ ਹੈ। ਬਾਕੀ ਇਹ ਹੈ ਵੀ ਹੁਣ ਗੁੰਡਾਗਰਦੀ ਜਿਹੜੀ ਇੰਨੀ ਨੰਗਾ ਨਾਚ ਹੋ ਗਿਆ, ਇਹਨਾਂ ਨੂੰ ਜਿੰਨਾ ਚਿਰ ਸਖਤ ਸਜ਼ਾਵਾਂ ਨਹੀਂ ਨਾ ਮਿਲਦੀਆਂ, ਓਨਾ ਚਿਰ ਇਹ ਜਿਹੜੇ ਬੰਦੇ ਦੇ ਪੁੱਤ ਨਹੀਂ ਬਣਦੇ, ਕਿਉਂਕਿ ਸਖਤ ਸਜ਼ਾਵਾਂ ਨਾਲ ਸਖਤ ਜਿਹੜੀ ਇਹ ਕਾਰਵਾਈ ਕੀਤੀ ਜਾਵੇ ਤੇ ਫਿਰ ਇਹ ਹਟਣਗੇ ਲੋਕ।
ਹਥਿਆਰ ਕੀ ਕੀ ਸਨ ਹਮਲਾਵਰਾਂ ਕੋਲੇ?
ਇੱਕ ਕਿਰਪਾਨ ਸੀ, ਇੱਕ ਕਾਪਾ ਸੀ, ਇੱਕ ਪਿਸਟਲ ਸੀ, ਇੱਕ ਰਾਡ ਸੀ, ਇਸ ਤਰ੍ਹਾਂ ਕਰੇ ਬਾਕੀਆਂ ਕੋਲ ਡਾਂਗਾ ਸੀ।
ਇਹ ਕਦੋਂ ਦੀ ਘਟਨਾ ਹੈਗੀ ਹੈ?
ਇਹ ਕੱਲ ਸ਼ਾਮ 7 ਕੁ ਵਜੇ ਦੇ ਲਗਭਗ ਦੀ ਹੈਗੀ ਹੈ।
ਹੁਣ ਪੁਲਿਸ ਨੂੰ ਤੁਸੀਂ ਇਹ ਕਾਰਵਾਈ ਲਈ ਲਿਖਤੀ ਸ਼ਿਕਾਇਤ ਦੇ ਦਿੱਤੀ ਹੈ?
ਨਹੀਂ, ਉਹ ਇੱਥੋਂ MLR ਨਹੀਂ ਅਜੇ ਜਾ ਰਹੀ। MLR ਜਾਏਗੀ ਤੇ ਫਿਰ ਪੁਲਿਸ ਜਿਹੜੀ ਉਹ ਬਿਆਨ ਲੈਣ ਵਾਸਤੇ ਆਏਗੀ।
ਤੁਹਾਨੂੰ ਲਾਅ ਐਂਡ ਆਰਡਰ ਤੇ ਕਾਨੂੰਨ ਤੇ ਕੀ ਭਰੋਸਾ ਹੈ ਇਸ ਵੇਲੇ? ਕੀ ਮੰਗ ਕਰਦੇ ਹੋ?
ਮੈਨੂੰ ਸਾਰੀ ਪੰਜਾਬ ਪੁਲਿਸ ਤੇ ਭਰੋਸਾ ਹੈਗਾ, ਕਿਉਂਕਿ ਜਿਸ ਤਰ੍ਹਾਂ ਸਾਡਾ SSP ਕੰਮ ਕਰ ਰਿਹਾ ਇੱਥੇ, ਉਹ ਜ਼ਰੂਰ ਕਾਰਵਾਈ ਕਰਨਗੇ ਔਰ ਸਖਤ ਕਾਰਵਾਈ ਕਰਨਗੇ।
ਭਾਜੀ, ਇੱਕ ਕੱਲ ਰਾਤ ਦੇ ਵਿੱਚ ਝਗੜਾ ਹੋਇਆ ਨਾਮਦੇਵ ਚੌਕ ਦੇ ਵਿੱਚ, ਕੀ ਮਾਮਲਾ ਕੀ ਉੱਥੇ?
ਨਾ ਜੀ, ਮੈਂ ਇੰਸਪੈਕਟਰ ਕਸ਼ਮੀਰ ਸਿੰਘ, SHO city. ਸ਼ਾਮੀ ਇੱਕ ਮੈਨੂੰ ਬਜਰੀਆ ਫੋਨ ਰਾਹੀਂ ਇਤਲਾਹ ਮਿਲੀ ਵੀ ਇਸ ਤਰ੍ਹਾਂ ਕਰਕੇ ਆਜ਼ਾਦ ਨਗਰ ਦੇ ਵਿੱਚ ਦੋ ਪਾਰਟੀਆਂ ਦੀ ਜਿਹੜੀ ਹੈ ਆਪਸ ਵਿੱਚ ਲੜਾਈ ਹੋਈ ਹੈ ਤੇ ਜਿਸ ਤੇ ਅਸੀਂ ਕਾਰਵਾਈ ਕਰਦੇ ਅਸੀਂ ਮੌਕੇ ਤੇ ਪਹੁੰਚ ਗਏ। ਜਦੋਂ ਮੌਕੇ ਤੇ ਪਹੁੰਚੇ ਤੇ ਉੱਥੇ ਇੱਕ ਨਤਿੰਦਰ ਸਿੰਘ ਮਖੀਜਾ ਜੀ ਨੇ ਤੇ ਦੂਸਰੇ ਵੱਲੋਂ ਇੱਕ ਹਰਮਨ ਹੈ ਜੀ। ਦੋਨਾਂ ਪਾਰਟੀਆਂ ਦਾ ਆਪਸ ਵਿੱਚ ਇਹਨਾਂ ਦੀ ਲੜਾਈ ਹੋਈ ਹੈ ਤੇ ਜਿਹੜਾ ਇਹਨਾਂ ਦਾ ਕੋਈ ਜ਼ਮੀਨ ਦਾ ਰੌਲਾ ਹੈ ਪਿਛਲਾ। ਇੱਕ ਤੇ ਹਰਮਨ ਨੇ ਜ਼ਮੀਨ ਵੇਚੀ ਹੈ ਮਖੀਜਾ ਨੂੰ ਤੇ ਉਹ ਜਿਹੜੀ ਜ਼ਮੀਨ ਤੇ ਫਿਰ ਇਹਨਾਂ ਨੇ, ਚਲੋ ਇਹਨਾਂ ਨੇ ਜਿਨ੍ਹਾਂ ਨੇ ਜ਼ਮੀਨ ਲਈ ਹੈ, ਉਹਨਾਂ ਨੇ ਕੁਝ ਆਪਦਾ ਜੋ ਵੀ ਉੱਥੇ ਆਪਣਾ ਮੇਨਟੇਨੈਂਸ ਵਗੈਰਾ ਕੀਤਾ। ਇਸ ਚੀਜ਼ ਨੂੰ ਇਤਰਾਜ਼ ਪ੍ਰਗਟ ਕਰਦਿਆਂ ਹਰਮਨ ਦੀ ਤੇ ਮਖੀਜਾ ਜੀ ਦੀ ਆਪਸ ਵਿੱਚ ਕਿਤੇ ਗੱਡੀ ਖੜੀ ਕਰਨ ਨੂੰ ਆਪਸ ਵਿੱਚ ਦੋਨਾਂ ਦੀ ਤੂੰ ਤੂੰ ਮੈਂ ਮੈਂ ਹੋ ਗਈ। ਉਦੋਂ ਬਾਅਦ ਇਹਨੇ ਹਰਮਨ ਪਾਰਟੀ ਨੇ ਕੁਝ ਸ਼ਰਾਰਤੀ ਅਨਸਰ ਨੂੰ ਉੱਥੋਂ ਮਿਲਾ ਕੇ ਤੇ ਇਹਨਾਂ ਦੇ ਨਰਿੰਦਰ ਮਖੀਜਾ ਜੀ ਦੇ ਸੱਟਾਂ ਲੱਗੀਆਂ ਨੇ। ਹੁਣ ਮੈਨੂੰ ਪਤਾ ਲੱਗਾ ਕਿ ਇਹ ਮਮਦੋਟ ਦਾਖਲ ਨੇ ਤੇ ਇਹਨਾਂ ਦੇ ਜੋ ਵੀ ਸਾਨੂੰ ਅਸੀਂ ਹੁਣ ਇਹ ਸਾਨੂੰ ਸਟੇਟਮੈਂਟ ਆਪਦੀ ਲਿਖਾਉਂਦੇ ਆ, ਉਹ ਸਟੇਟਮੈਂਟ ਦੇ ਆਧਾਰ ਤੇ ਅਸੀਂ ਜਿਹੜੀ ਹੈ ਕਾਰਵਾਈ ਅਮਲ 'ਚ ਲਿਆਵਾਂਗੇ। ਜਿਹੜੀ ਇਹਨਾਂ ਨੇ ਗੱਡੀ ਦੇ ਸ਼ੀਸ਼ੇ ਭੰਨੇ ਆ, ਉਹ ਅਸੀਂ ਥਾਣੇ ਲੈ ਆਏ ਜੀ। ਉਹਦਾ ਵੀ ਅਸੀਂ ਕਰਕੇ ਜਿਹੋ ਜਿਹੇ ਸਾਨੂੰ ਇਹ ਬਿਆਨ ਲਿਖਾਉਣਗੇ, ਉਹਦੇ ਮੁਤਾਬਕ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਦੱਸਿਆ ਜਾ ਰਿਹਾ ਉਹ ਵੀ ਦਾਖਲ ਹੋਣਗੇ ਜੀ।
ਹਾਂ, ਮੈਨੂੰ ਅਜੇ ਕੋਈ ਨਹੀਂ, ਮੈਨੂੰ ਅਜੇ ਉਹਨਾਂ ਦੀ ਕੋਈ ਇਨਫੋਰਮੇਸ਼ਨ ਨਹੀਂ ਆਈ। ਮੈਂ ਤੁਹਾਡੇ ਮਾਧਿਅਮ ਦੇ ਰਸਤੇ ਮੈਂ ਵੀ ਮੈਨੂੰ ਪਤਾ ਲੱਗਾ ਵੀ ਉਹ ਵੀ ਦਾਖਲ ਹੋਏ ਨੇ। ਦੇਖਦੇ ਆ, ਉਹ ਅਸੀਂ ਵੇਖ ਲਾਂਗੇ ਵੀ ਉੱਥੇ ਕੀ ਲੜਾਈ ਹੋਈ ਹੈ, ਕਿੰਨੇ ਸੱਟ ਮਾਰੀ ਹੈ। ਜੇ ਉਹਨਾਂ ਦੇ ਕੋਈ ਇੰਜਰੀ ਹੈਗੀ ਤੇ ਉਹ ਡਾਕਟਰ ਸਾਹਿਬ ਸਾਨੂੰ ਦੱਸਣਗੇ, ਉਹਦੇ ਮੁਤਾਬਕ ਵੀ ਜਿਹੜੀ ਸਹੀ ਕਾਰਵਾਈ ਅਸੀਂ ਕਰਾਂਗੇ। ਜੇ ਕੋਈ ਫੇਕ ਸੱਟਾਂ ਮਾਰ ਕੇ ਜਾਂ ਇਸ ਤਰ੍ਹਾਂ ਕਰਕੇ ਕੋਈ ਦਾਖਲ ਬਣਾਉਣ ਦੀ ਕੋਸ਼ਿਸ਼ ਕਰੇਗਾ ਤੇ ਉਹ ਬਿਲਕੁਲ ਅਸੀਂ ਕਾਰਵਾਈ ਨਹੀਂ ਕਰਾਂਗੇ। ਜੋ ਸਹੀ ਸੱਟ ਆਏਗੀ, ਜੋ ਡਾਕਟਰ ਦੀ ਓਪੀਨੀਅਨ ਲਵਾਂਗੇ, ਡਾਕਟਰ ਦੀ ਓਪੀਨੀਅਨ ਦੇ ਮੁਤਾਬਕ ਹੀ ਅਸੀਂ ਜਿਹੜੀ ਹੈ ਕਾਰਵਾਈ ਅਮਲ 'ਚ ਲਿਆਵਾਂਗੇ।